ਜੇਲ੍ਹ ਤੋਂ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਆਮ ਆਦਮੀ ਪਾਰਟੀ ਨੇ ਉਸ ਵੀਡੀਓ ਤੇ ਹੁਣ ਭਾਜਪਾ ਤੇ ਸਵਾਲ ਚੁੱਕੇ ਨੇ ਉਹਨਾਂ ਕਹਿਆ ਹੈ ਕਿ ਲਾਰੈਂਸ ਗੁਜਰਾਤ ਦੀਆਂ ਜੇਲ੍ਹਾਂ ਤੋਂ ਵੀਡੀਓ ਬਣਾ ਰਿਹਾ ਹੈ ਲਾਰੈਂਸ ਗੁਜਰਾਤ ਦੀਆਂ ਜੇਲ੍ਹ ਦੇ ਵਿੱਚ ਨੈਕਸਸ ਚਲਾ ਰਿਹਾ ਹੈ ਹੁਣ ਭਾਜਪਾ ਤੇ ਸੁਨੀਲ ਜਾਖੜ ਕਿਉਂ ਨਹੀਂ ਬੋਲ ਰਹੇ ਨੇ ਸੁਨੀਲ ਜਾਖੜ ਹੁਣ ਗੁਜਰਾਤ ਦੀ ਸਰਕਾਰ ਨੂੰ ਸਵਾਲ ਕਿਉਂ ਨਹੀਂ ਕਰ ਰਹੇ ਭਾਜਪਾ ਸਰਕਾਰ ਵਾਲੇ ਸੂਬਿਆਂ ਤੋਂ ਨਸ਼ਾ ਜੜਾ ਭਾਜਪਾ ਸਰਕਾਰਾਂ ਵਾਲੇ ਜੜੇ ਸੂਬੇ ਨੇ ਉੱਥੋਂ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ ਹੈ ਤੇ ਪੰਜਾਬ ਨੂੰ ਬਦਨਾਮ ਕਰਨਾ ਭਾਜਪਾ ਬੰਦ ਕਰੇ ਸਰ ਦੇਖਦੇ ਆ ਕਿ ਪੰਜਾਬ ਦੀ ਸਮੁੱਚੀ ਬੀਜੇਪੀ ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ ਕੋਈ ਕਸਰ ਨਹੀਂ ਛੱਡਦੇ ਪੰਜਾਬ ਨੂੰ ਬਦਨਾਮ ਕਰਨ ਦੀ ਕਦੇ ਨਸ਼ਿਆਂ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਆ ਕਦੇ ਗੈਂਗਸਟਰਵਾਦ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਆ ਕਦੇ ਲਾਂਡ ਆਰਡਰ ਦੇ ਨਾਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੇ ਆ ਮਤਲਬ ਇਉਂ ਲੱਗਦਾ ਜਿਵੇਂ ਸਭ ਤੋਂ ਬੁਰਾ ਜਿਹੜਾ ਹੈਗਾ ਸੂਬਾ ਪੂਰੇ ਮੁਰਕ ਦੇ ਵਿੱਚੋਂ ਪੰਜਾਬ ਹੀ ਹੋਵੇ ਪਰ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਕਿ ਤੁਹਾਡੇ ਆਲੇ ਦੁਆਲੇ ਦੇ ਸੂਬਿਆਂ ਨਾਲੋਂ ਪੰਜਾਬ ਦੀ ਜਿਹੜੀ ਹੈ ਕਾਨੂੰਨ ਵਿਵਸਥਾ ਕਈ ਗੁਣਾ ਬਿਹਤਰ ਹੈਗੀ ਹੈ ਇਹ ਅਸੀਂ ਨਹੀਂ ਕਹਿੰਦੇ ਇਹ ਨੈਸ਼ਨਲ ਕ੍ਰਾਈਮ ਬਿਊਰੋ ਦਾ ਰਿਕਾਰਡ ਜਿਹੜਾ ਹੈਗਾ ਉਹ ਕਹਿੰਦਾ ਤੇ ਹੁਣ ਤੇ ਹਾਦੀ ਹੋ ਗਈ ਹੈ ਕਿ ਅੱਜ ਅਸੀਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਲਾਰਸ ਦਸ਼ਨੁਈ ਹੈ ਗੁਜਰਾਤ ਦੀ ਇੱਕ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣਾ ਨੈੱਟਸ ਲਗਾਤਾਰ ਚਲਾ ਰਿਹਾ ਹੈ ਹੋਂਤੇ ਜਿੱਦਾਂ ਬੋਲੀ ਸੀਤੇ ਗਏ ਹੋਰ ਜਾਖੜ ਸਾਹਿਬ ਦੇ ਜਾਂ ਪੰਜਾਬ ਦੀ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਦੇ ਉੱਤੇ ਇੱਕ ਸ਼ਬਦ ਨਹੀਂ ਬੋਲਿਆ ਕਿ ਅੱਜ ਸੁਨੀਲ ਜਾਖੜ ਜੀ ਜੋ ਗੱਲ-ਗੱਲ ਦੇ ਉੱਤੇ ਪੰਜਾਬ ਸਰਕਾਰ ਨੂੰ ਤੇ ਪੰਜਾਬੀਤ ਨੂੰ ਪੜਦੇ ਰਹਿੰਦੇ ਆ ਅੱਜ ਉਹ ਗੁਜਰਾਤ ਦੇ ਮੁੱਖ ਮੰਤਰੀ ਦੇ ਖਿਲਾਫ ਦੋ ਸ਼ਬਦ ਬੋਲਣਗੇ ਜਾਂ ਉਹਨਾਂ ਤੋਂ ਪੁੱਛਣਗੇ ਕਿ ਕਿਸ ਤਰੀਕੇ ਨਾਲ ਲਾਰਸ ਬਸ਼ਨੋਈ ਜੀ ਜਿਹੜਾ ਹੈਗਾ ਆਪਣੀ ਗੁਜਰਾਤ ਦੀ ਜੇਲ੍ਹ ਚ ਬੈਠ ਕੇ ਆਪਣਾ ਨੈੱਟਸ ਚਲਾ ਰਹੇ ਨੇ ਸੋ ਤੁਸੀਂ ਪੰਜਾਬ ਨੂੰ ਬਦਨਾਮ ਕਰਨਾ ਬੰਦ ਕਰੋ ਪੰਜਾਬ ਦੇ ਹਲਾਕ ਤੁਹਾਡੇ ਸੂਬਿਆਂ ਨਾਲੋਂ ਬਿਹਤਰ ਨਹੀਂ ਇਵਨਨ ਮੈਂ ਕੱਲ ਵੀ ਕਿਹਾ ਸੀ ਕਿ ਅੱਜ ਗੁਜਰਾਤ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਜਿੱਥੇ ਤੁਹਾਡੀਆਂ ਸਰਕਾਰਾਂ ਨੇ ਉਥੋਂ ਨਸ਼ੇ ਪੰਜਾਬ ਦੇ ਵਿੱਚ ਆ ਰਹੇ ਐ ਇੰਟਰਨੈਸ਼ਨਲ ਬਾਰਡਰ ਤੋਂ ਆ ਰਹੇ ਐ ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਭੰਡਣ ਦੀ ਬਜਾਏ ਪੰਜਾਬ ਨੂੰ ਬਦਨਾਮ ਕਰਨ ਦੀ ਬਜਾਏ ਸੱਚ ਤੇ ਪੈਰਾਧਿਆ ਕਰੋ ਸੱਚ ਦਾ ਸਾਥ ਦਿਆ ਕਰੋ ਜਕਰ ਸਾਹਿਬ